ਅੱਜ ਬਾਬਾ ਫਰੀਦ ਜੀ ਦੀ ਧਰਤੀ ਤੇ ਇਹ ਰਾਜਸਥਾਨ ਨਹਿਰ ਤੇ ਸਰਹੰਦ ਫੀਡਰ ਦੇ ਉੱਤੇ ਦਸ ਤੋਂ ਬਾਰਾਂ ਫੁੱਟ ਤੱਕ ਦੀ ਚੌੜਾਈ ਤੇ ਲੰਬਾ ਰਸਤਾ ਇਹ, ਤੇ ਲੋਕਾਂ ਦੇ ਆਪਸ 'ਚ ਕਈ ਵਾਰੀ ਟਕਰਾਅ ਵੀ ਹੋ ਜਾਂਦੇ ਸੀ ਕਿਉਂਕਿ ਦੋ ਗੱਡੀਆਂ ਇਕੱਠੀਆਂ ਲੰਘ ਨਹੀਂ ਸਕਦੀਆਂ ਸੀ। ਸੋ ਇਹ ਲੋਕਾਂ ਦੀ ਬਹੁਤ ਵੱਡੀ ਮੁਸ਼ਕਲ ਸੀ। ਤੋ ਇਸ ਮੁਸ਼ਕਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਇਹ ਪੁਲ ਨੇ ਜਿਹੜੇ ਦਸ ਕਰੋੜ ਚੌਵੀ ਲੱਖ ਰੁਪਏ ਦੀ ਲਾਗਤ ਦੇ ਨਾਲ ਸੋ ਇਹ ਪੁਲ ਤਿਆਰ ਕੀਤੇ ਗਏ ਨੇ। ਤੇ ਸਾਡਾ ਸਾਰਾ ਡਿਪਾਰਟਮੈਂਟ ਜਿਨ੍ਹਾਂ ਨੇ ਇਹ ਪੁਲ ਛੱਬੀ ਜਨਵਰੀ ਤੋਂ ਸ਼ੁਰੂ ਕੀਤਾ ਸੀ ਤੇ ਇਹ ਦਸਾਂ ਮਹੀਨਿਆਂ 'ਚ ਬਣਨਾ ਸੀ, ਪਰ ਚਾਰ ਮਹੀਨੇ ਪਹਿਲਾਂ ਇਹ ਪੁਲ ਬਣ ਕੇ ਤਿਆਰ ਹੋ ਗਏ ਸੀ। ਦੋ ਮਹੀਨਿਆਂ ਤੋਂ ਆਵਾਜਾਈ ਦੇ ਲਈ ਖੁੱਲੇ ਹੋਏ ਨੇ। ਸੋ ਮੇਰਾ ਕਹਿਣ ਤੋਂ ਭਾਵ ਰਿਕਾਰਡ ਸਮੇਂ ਦੇ ਵਿੱਚ ਇਹ ਪੁਲ ਬਣਾਏ ਗਏ ਨੇ। ਇਹ ਪੁਲਾਂ ਦਾ ਫਾਇਦਾ ਜੋ ਹੈ ਸਾਰੇ ਫਰੀਦਕੋਟ ਡਿਸਟ੍ਰਿਕਟ ਨੂੰ, ਅਬੋਹਰ, ਫਾਜ਼ਿਲਕਾ, ਸਾਰੇ ਇੱਥੋਂ ਦੇ ਰਸਤਿਆਂ ਨੂੰ ਉਹਨਾਂ ਲੋਕਾਂ ਨੂੰ ਫਾਇਦਾ ਹੋਏਗਾ ਤੇ ਸਾਰੇ ਪੰਜਾਬ ਨੂੰ ਫਾਇਦਾ ਹੋਏਗਾ। ਸੋ ਇਹ ਬਹੁਤ ਵੱਡੀ ਮੰਗ ਸੀ ਜਿਹੜੀ ਅੱਜ ਪੂਰੀ ਕੀਤੀ ਹੈ। ਇਸ ਤੋਂ ਇਲਾਵਾ ਦੋ ਹੋਰ ਪੁਲ ਇਹਨਾਂ ਹੀ ਨਹਿਰਾਂ ਤੇ ਨਾਲ ਬਣਾਏ ਜਾ ਰਹੇ ਨੇ। ਵੀਹ ਵੀਹ ਕਰੋੜ ਰੁਪਏ ਦੀ ਲਾਗਤ ਉਹਨਾਂ ਦੋਨਾਂ ਪੁਲਾਂ ਤੇ ਆਉਣੀ ਹੈ। ਇਹ ਮੰਗ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਅੱਜ ਪੂਰੀ ਹੋਈ ਹੈ। ਬਹੁਤ ਅਜਿਹੇ ਖੇਤ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਪਾਣੀ ਨਹੀਂ ਮਿਲਿਆ। ਸੋ ਅਸੀਂ ਹੁਣ ਇਸ ਗੱਲ ਵੱਲ ਧਿਆਨ ਦਿੱਤਾ। ਚਾਰ ਸੌ ਕਰੋੜ ਰੁਪਏ ਦਾ ਬਜਟ ਸੀ ਵਾਟਰ ਰਿਸੋਰਸਿਸ ਡਿਪਾਰਟਮੈਂਟ ਦਾ, ਜਿਹੜਾ ਅਸੀਂ ਪੰਦਰਾਂ ਸੌ ਕਰੋੜ ਤੱਕ ਲੈ ਗਏ। ਇੱਕ ਤਾਂ ਦੇਖੋ ਜਿੱਥੇ ਨਹਿਰੀ ਪਾਣੀ ਲੱਗਦਾ ਤਾਂ ਉੱਥੇ ਫਸਲ ਵੀ ਜ਼ਿਆਦਾ ਹੁੰਦੀ ਆ, ਸੋ ਉਹ ਨੀਚੇ ਦੇ ਪਾਣੀ ਹੈ ਜਿਹੜਾ ਕੱਢੀ ਜਾ ਰਹੇ ਤਾਂ ਉਹ ਪਾਣੀ ਵੀ ਬੰਦ ਹੋ ਜਾਊਗਾ ਨੀਚੋਂ ਕੱਢਣਾ, ਤੇ ਜੋ ਬਿਜਲੀ ਉਹਨਾਂ ਮੋਟਰਾਂ ਤੇ ਲੱਗਦੀ ਸੀ ਕੱਢਣ ਤੋਂ, ਉਹ ਬਿਜਲੀ ਦੀ ਵੀ ਬਚਤ ਹੋਏਗੀ। ਸਾਡਾ ਡਿਪਾਰਟਮੈਂਟ ਦਿਨ ਰਾਤ ਇਸ ਗੱਲ ਤੇ ਲੱਗਿਆ। ਸੋ ਕਹਿਣ ਤੋਂ ਭਾਵ ਹਰ ਖੇਤ ਨੂੰ ਅਸੀਂ ਪਾਣੀ ਦੇਣਾ, ਟੇਲਾਂ ਤੇ ਪਾਣੀ ਪਹੁੰਚਾਉਣਾ ਜਿਨ੍ਹਾਂ ਨੇ ਕਦੇ ਸੋਚਿਆ ਨਹੀਂ ਸੀ। ਸੋ ਇਹ ਸਾਰਾ ਕੰਮ ਜਿਹੜਾ ਨਹਿਰੀ ਵਿਭਾਗ ਹੈ ਉਹ ਬਹੁਤ ਚੰਗੇ ਤਰੀਕੇ ਦੇ ਨਾਲ ਕਰ ਰਿਹਾ ਹੈ। ਸੋ ਇਸ ਤਰੀਕੇ ਦੇ ਨਾਲ ਅਸੀਂ ਨਹਿਰੀ ਵਿਭਾਗ ਜਿਹੜਾ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ।